ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੂਜੀ ਉਦਾਸੀ ਨੂੰ ਨਿਕਲੇ ਹੋਏ ਆ। ਰਾਹ ਦੇ ਵਿੱਚ ਸਾਰਿਆਂ ਨੂੰ ਤਾਰਦੇ ਜਾਂਦੇ ਆ ਬਾਣੀ ਦੇ ਰਾਹੀਂ ਤੇ ਵਿਚਾਰਾਂ ਦੇ ਰਾਹੀਂ। ਅੱਜ ਦੀ ਜੋ ਸਾਖੀ ਹੈ, ਨਾਥ ਦੁਆਰੇ ਦੀ ਸਾਖੀ ਹੈ ਇਹ ਨਾਥ ਦੀ। ਹੁਣ ਸਤਿਗੁਰੂ ਨਾਥਾਂ ਦੇ ਜੌੜ ਤੋਂ ਚੱਲ ਕੇ ਗੁਰੂ ਜੀ ਲੋਹਾਗਰ ਤਲਾਬ ਉੱਤੇ ਆਏ। ਉੱਥੇ ਦੇਵੀ ਦਾ ਮੰਦਰ ਸੀ। ਉਸ ਦੇਵੀ ਨੂੰ ਸ਼ਰਾਬ ਦਾ ਭੋਗ ਲਾਇਆ ਜਾਂਦਾ ਸੀ, ਸ਼ਰਾਬ ਦਾ। ਹੁਣ ਗੁਰੂ ਜੀ ਨੇ ਪੁਜਾਰੀਆਂ ਨੂੰ ਉਪਦੇਸ਼ ਦੇ ਕੇ ਦੇਵੀ ਨੂੰ ਸ਼ਰਾਬ ਚੜ੍ਹਾਉਣੀ ਬੰਦ ਕਰਵਾ ਦਿੱਤੀ। ਮਹਾਰਾਜ ਕਹਿੰਦੇ ਇਹ ਕੋਈ ਇਤਿਹਾਸ ਦੇ ਵਿੱਚ ਇਹ ਨਹੀਂ ਆਉਂਦਾ ਵੀ ਕਿਸੇ ਨੂੰ ਸ਼ਰਾਬ ਚੜ੍ਹਾਈ ਜਾਵੇ, ਦੇਵੀ ਨਾ ਸ਼ਰਾਬ ਪੀਂਦੀ ਹੈ ਅਤੇ ਨਾ ਇਹਨੂੰ ਚੜ੍ਹਾਈ ਜਾਵੇ, ਬੰਦ ਕਰਵਾ ਦਿੱਤੀ। ਮੰਦੇ ਕਰਮਾਂ ਤੋਂ ਹਟਾਇਆ ਮਹਾਰਾਜ ਨੇ। ਜੋ ਲੋਕ ਉਸ ਟਾਈਮ ਦੇ ਮੰਦੇ ਕੰਮ ਕਰਦੇ ਸੀ ਉਹਨਾਂ ਨੂੰ ਹਟਾਇਆ ਅਤੇ ਅੱਗੇ ਨਾਥ ਦੁਆਰੇ ਪਹੁੰਚੇ। ਇੱਥੋਂ ਦਾ ਨਾਥ ਬਹੁਤ ਹੰਕਾਰੀ, ਕੁਧਰਮੀ ਅਤੇ ਦੁਰਾਚਾਰੀ ਸੀ। ਉਹ ਧਰਮ ਦੇ ਯੋਗ ਦੇ ਨਾਮ ਉੱਤੇ ਠੱਗੀ ਕਰਦਾ ਸੀ। ਗੁਰੂ ਜੀ ਉਸ ਦੇ ਦੁਆਰੇ ਕੋਲ ਜਾ ਬੈਠੇ, ਉਹਦੇ ਘਰ ਬਾਰ ਦੇ ਮੂਹਰੇ ਜਾ ਬੈਠੇ। ਉਹ ਹੰਕਾਰੀ ਨਾਥ ਬਾਹਰੋਂ ਆਇਆ, ਆਇਆਂ ਦਾ ਸਤਿਕਾਰ ਨਹੀਂ ਸੀ ਕਰਦਾ। ਉਹ ਜੇ ਕੋਈ ਉਹਦੇ ਕੋਲੇ ਨਾ ਕੋਈ ਰਿਖੀ ਮੁਨੀ ਕੋਈ ਆ ਜਾਵੇ ਉਹ ਨਾਥ ਕੋਲੇ, ਉਹ ਉਹਨਾਂ ਦਾ ਕਿਸੇ ਦਾ ਸਤਿਕਾਰ ਨਹੀਂ ਸੀ ਕਰਦਾ, ਸਗੋਂ ਮਖੌਲ ਕਰਕੇ ਅੱਗੇ ਨੂੰ ਤੋਰ ਦਿੰਦਾ ਸੀ, ਮਖੌਲ ਕਰਕੇ। ਹੁਣ ਗੁਰੂ ਜੀ ਇੱਕ ਰੁੱਖ ਦੇ ਉੱਤੇ, ਗੁਰੂ ਜੀ ਇੱਕ ਰੁੱਖ ਦੀ ਛਾਵੇਂ ਥੜ੍ਹੇ ਦੇ ਉੱਤੇ ਬੈਠ ਗਏ। ਉਹ ਹੰਕਾਰੀ ਨਾਥ ਸੁੰਦਰ ਕੱਪੜੇ ਗਹਿਣੇ ਪਾ ਕੇ ਅਤੇ ਅਤਰ ਫਲੇਲ ਜਿਹੇ ਸੁਗੰਧੀ ਵਾਲੇ ਤੇਲ ਲਾ ਕੇ ਮਟਕ ਨਾਲ ਬਾਹਰ ਨਿਕਲਿਆ। ਬੜੀ ਟੌਰ ਜਿਹੀ ਦੇ ਨਾਲ ਆ ਕੇ ਸਤਿਗੁਰੂ ਜੀ ਦੇ ਸਾਹਮਣੇ ਆ ਕੇ ਬਾਹਰ ਨਿਕਲਿਆ। ਉਹ ਗੁਰੂ ਜੀ ਦੇ ਲਾਗਿਓਂ ਦੀ ਲੰਘ ਗਿਆ। ਉਹਨੇ ਨਹੀਂ ਦੇਖਿਆ ਵੀ ਇਹ ਕੌਣ ਬੈਠਾ ਹੈ, ਪਰ ਉਸਨੇ ਅੱਖ ਪੁੱਟ ਕੇ ਵੀ ਗੁਰੂ ਜੀ ਵੱਲ ਨਹੀਂ ਦੇਖਿਆ। ਗੁਰੂ ਜੀ ਤਾਂ ਸ਼ਾਂਤ ਚਿੱਤ ਰਹੇ, ਪਰ ਮਰਦਾਨਾ ਗਰਮ ਹੋ ਗਿਆ। ਮਰਦਾਨੇ ਨੇ ਦੇਖਿਆ ਵੀ ਯਾਰ ਇਹ ਤਾਂ ਕੋਲ ਦੀ ਲੰਘ ਗਿਆ ਇਹ ਨਾਥ, ਬੜਾ ਇਹਨੇ ਸੁਗੰਧੀਆਂ ਵਾਲਾ ਤੇਲ ਤੂਲ ਲਾਇਆ, ਬੜੇ ਵਧੀਆ ਕੱਪੜੇ ਪਾਏ ਆ, ਗਹਿਣੇ ਪਾਈ ਫਿਰਦਾ, ਪਰ ਇਹਨੇ ਗੁਰੂ ਜੀ ਦਾ ਸਤਿਕਾਰ ਕਿਉਂ ਨਹੀਂ ਕਰਿਆ? ਹੁਣ ਮਰਦਾਨੇ ਨੂੰ ਤਾਂ ਮਹਾਰਾਜ ਬਾਰੇ ਪਤਾ ਸੀ।
ਹੁਣ ਮਰਦਾਨਾ ਕ੍ਰੋਧ ਦੇ ਨਾਲ ਬੋਲਿਆ, ਕਹਿੰਦਾ ਦਾਤਾ, ਇਹ ਬਹੁਤ ਹੰਕਾਰੀ ਸਾਧੂ ਹੈ, ਇਸਤਰੀਆਂ ਵਾਂਗ ਸ਼ਿੰਗਾਰ ਕਰਕੇ ਲੰਘ ਗਿਆ, ਸਾਨੂੰ ਇਸਨੇ ਬੁਲਾਇਆ ਵੀ ਨਹੀਂ, ਨਾ ਤੱਕਿਆ, ਇਹ ਕੈਸਾ ਬੰਦਾ ਹੈ, ਇਹਦੀ ਮੱਤ ਨੂੰ ਕੀ ਹੋ ਗਿਆ, ਇਹ ਕਿਹੜੀ ਮੱਤ ਵਰਤਦਾ ਹੋਊ। ਜਦੋਂ ਮਰਦਾਨੇ ਨੇ ਗੁਰੂ ਜੀ ਨੂੰ ਇਹ ਗੱਲਾਂ ਕਹੀਆਂ ਤਾਂ ਸਤਿਗੁਰੂ ਜੀ ਬੋਲੇ, ਕਹਿੰਦੇ ਮਰਦਾਨਿਆ, ਇਹ ਮਰਦਾਨਿਆ, ਇਸ ਦਾ ਦੋਸ਼ ਨਹੀਂ ਹੈ, ਮਾਇਆ ਹੀ ਐਸੀ ਠਗਣੀ ਹੈ ਜਿਸ ਜੀਵ ਦੀ ਚਾਲ ਢਾਲ ਵੀ ਵਿਗਾੜ ਦਿੰਦੀ ਆ। ਵਾਕਈ ਸਹੀ ਗੱਲ ਆ ਸਾਧ ਸੰਗਤ। ਜਿਹੜਾ ਬੰਦਾ ਅੱਜ ਵੀ ਦੇਖ ਲਿਓ, ਜਦੋਂ ਉਹ ਪਹਿਲਾਂ ਚਿਰ ਗਰੀਬ ਗਰੀਬ ਰਹੂ, ਜਦੋਂ ਉਹਦੇ ਕੋਲੇ ਮਾਇਆ ਬਹੁਤੀ ਆ ਗਈ, ਉਹ ਮਾਇਆ ਦੇ ਟੌਰ ਦੇ ਵਿੱਚ ਹੀ ਉਹਨੂੰ ਮਾਇਆ ਬੜੀ ਨਚਾਉਂਦੀ ਆ, ਟਕਾ ਟਕਾ ਕੇ ਭਜਾਉਂਦੀ ਵੀ ਆ, ਨਚਾਉਂਦੀ ਵੀ ਆ, ਬੋਲ ਵੀ ਕਰਾਉਂਦੀ ਆ, ਕਬੂਲ ਵੀ ਕਰਾਉਂਦੀ ਆ। ਇਹੋ ਜਿਹਾ ਉਹਦੀ ਅਕਲ ਤੇ ਢਾਲ ਚਾਲ ਵਿਗਾੜ ਦਿੰਦੀ ਆ। ਮਹਾਰਾਜ ਕਹਿੰਦੇ ਰਬਾਬ ਛੇੜ, ਕੀਰਤਨ ਕਰੀਏ, ਇਹ ਪਾਪਾਂ ਦੇ ਹਨੇਰੇ ਖੂਹ ਵੱਲ ਜਾ ਰਿਹਾ ਹੈ, ਪਾਪਾਂ ਦੇ ਹਨੇਰੇ ਖੂਹ ਵੱਲ ਜਾ ਰਿਹਾ, ਇਸ ਨੂੰ ਖੂਹ ਡਿੱਗਣੋਂ ਬਚਾਉਣਾ ਆਪਾਂ, ਇਹਨੂੰ ਖੂਹ 'ਚ ਨਹੀਂ ਡਿੱਗਣ ਦੇਣਾ। ਇਹਨੇ ਇੱਕ ਧਰਮ ਕਰਨਾ, ਪਰ ਇਹਨੂੰ ਆਪਾਂ ਬਚਾਉਣਾ, ਕਿਉਂਕਿ ਮਹਾਰਾਜ ਨੇ ਤਾਂ ਵਿਗੜਿਆਂ ਤਿਗੜਿਆਂ ਨੂੰ ਹੀ ਰਾਹ ਪਾਉਣਾ ਸੀ ਨਾ। ਹੁਣ ਮਰਦਾਨੇ ਨੇ ਰਬਾਬ ਛੇੜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕੀਰਤਨ ਕਰਨ ਲੱਗ ਗਏ। ਮਹਾਰਾਜ ਕਹਿੰਦੇ ਚੋਆ ਚੰਦਨ ਅੰਕ ਚੜਾਓ, ਪਾਟ ਪਟੰਬਰ ਪਹਿਰ ਹੰਢਾਓ, ਬਿਨ ਹਰ ਨਾਮ ਕਹਾਂ ਸੁਖ ਪਾਵੋ। ਕਿਆ ਪਹਿਰਿਓ ਕਿਆ ਊੜੋ ਦਿਖਾਵਿਓ, ਬਿਨ ਜਗਦੀਸ਼ ਕਹਾਂ ਸੁਖ ਪਾਓ। ਪਾਓ ਰਹਾਓ। ਕਾਨੀ ਕੁੰਡਲ ਗਲ ਮੋਤੀਅਨ ਕੀ ਮਾਲਾ, ਲਾਲ ਨਿਹਾਲੀ ਫੂਲ ਗਲਾਲਾ। ਬਿਨ ਜਗਦੀਸ਼ ਕਹਾਂ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ, ਖੋਲ ਸ਼ਿੰਗਾਰ ਕਰੇ ਅਤ ਪਿਆਰੀ। ਬਿਨ ਜਗਦੀਸ਼ ਭਜੇ ਨਿਤ ਖੁਆਰੀ, ਦਰ ਘਰ ਮਹਿਲਾ ਸੇਜ ਸਖਾਲੀ। ਅਹਨਿਸ ਫੂਲ ਵਿਛਾਵੇ ਮਾਲੀ, ਬਿਨ ਹਰ ਨਾਮ ਸੋ ਦੇਹ ਦਖਾਲੀ। ਹੈਵਰ ਗੈਵਰ ਨੇਜੇ ਬਾਜੇ, ਲਸ਼ਕਰ ਨੇਵ ਖਵਾਜੀ ਪਾਜੇ। ਬਿਨ ਜਗਦੀਸ਼ ਝੂਠੇ ਦਵਾਜੇ, ਸਿੱਧ ਕਹਾਵਿਓ ਰਿੱਧ ਸਿੱਧ ਬੁਲਾਵੋ। ਤਾਜ ਕੁਲ ਸਿਰ ਛਤਰ ਬਨਾਵਿਓ, ਬਿਨ ਜਗਦੀਸ਼ ਕਹਾਂ ਸੱਚ ਪਾਵਿਓ। ਖਾਨ ਮਲੂਕ ਕਹਾਵਿਓ ਰਾਜਾ, ਤਵੇ ਅਵੇ ਤਵੇ ਕੂੜੇ ਹੈ ਪਾਜਾ।
ਬਿਨ ਗੁਰ ਸਰਦ ਨ ਸਵਰਸ ਕਾਜਾ, ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਿਤ ਜਾਣਿਆ ਹਿਰਦੇ ਵਿਸਾਰੀ। ਮਰਾਰੀ ਪਰਨਵਿਤ ਨਾਨਕ ਸਰਨ ਤੁਮਾਰੀ। ਮਹਾਰਾਜ ਨੇ ਇਹ ਬਾਣੀ ਦੇ ਸ਼ਲੋਕ ਆੜੇ ਜਿਹੜੇ ਗਉੜੀ ਮਹੱਲਾ ਪਹਿਲਾ ਪੰਨਾ 225 ਦੇ ਉੱਪਰ ਆ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਮਹਾਰਾਜ ਕਹਿੰਦੇ ਆ, ਹੇ ਮਰਦਾਨਿਆ, ਭਾਵੇਂ ਸਰੀਰ ਦੇ ਅੰਗਾਂ ਨੂੰ ਚੰਦਨ ਦੀਆਂ ਸੁਗੰਧੀਆਂ ਲਾ ਲਵੋ, ਭਾਵੇਂ ਮਾਮੂਲੀ ਲੀੜਿਆਂ ਦੀ ਥਾਂ ਰੇਸ਼ਮ ਪਾਵੋ, ਪਰ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਕੀ ਗਹਿਣਿਆਂ ਨੂੰ ਪਾਉਣਾ ਹੈ ਤੇ ਕੀ ਸੁੰਦਰ ਕੱਪੜਿਆਂ ਨੂੰ ਪਾਉਣਾ ਹੈ, ਬਿਨਾਂ ਪਰਮਾਤਮਾ ਮਿਲੇ ਤੇ ਸ਼ਾਂਤੀ ਨਹੀਂ ਆ ਸਕਦੀ, ਮਨ ਤੜਫਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਦੇਖ, ਇਸ ਨਾਥ ਨੇ ਕੰਨਾਂ ਵਿੱਚ ਕੁੰਡਲ ਤੇ ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਹੋ ਸਕਦਾ ਰਾਤ ਨੂੰ ਸੌਂਦਾ ਐਸੀ ਸੇਜ ਉੱਤੇ ਹੋਵੇਗਾ ਜਿੱਥੇ ਰੇਸ਼ਮੀ ਮਖਮਲ ਦੀ ਤਲਾਈ ਵਿਛੀ ਹੋਈ ਹੋਵੇਗੀ ਤੇ ਉਸ ਦਾ ਰੰਗ ਵੀ ਲਾਲ ਹੋਵੇਗਾ, ਸੇਜ ਉੱਤੇ ਫੁੱਲ ਵੀ ਪਏ ਹੋਣਗੇ, ਪਰ ਬਿਨਾਂ ਪਰਮਾਤਮਾ ਦੇ ਮਿਲਾਪ ਦੇ ਸੇਜ ਉੱਤੇ ਵੀ ਇਹ ਉਤਾਵਲਾ ਹੀ ਰਹਿੰਦਾ ਹੋਵੇਗਾ, ਇਹਨੂੰ ਨੀਂਦ ਨਹੀਂ ਆਉਂਦੀ ਹੋਵੇਗੀ ਉਹਦੇ ਉੱਤੇ ਵੀ, ਇਹੋ ਜਿਹੀ ਵਧੀਆ ਸੇਜ ਦੇ ਉੱਤੇ। ਮਰਦ ਤੋਂ ਬਿਨਾਂ ਮਿਰਗ ਨੈਣੀ ਤੇ ਸੁੰਦਰ ਇਸਤਰੀ ਕਈ ਪ੍ਰਕਾਰ ਦੇ ਸ਼ਿੰਗਾਰ ਕਰੇ, ਜੇ ਉਹ ਪਰਮਾਤਮਾ ਨੂੰ ਚੇਤੇ ਨਹੀਂ ਕਰਦੀ ਤਾਂ ਨਿੱਤ ਖੁਆਰ ਹੁੰਦੀ ਰਹੇਗੀ, ਉਸ ਨੂੰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਕਿਸੇ ਪੁਰਸ਼ ਦੇ ਕੋਲ ਸੁੰਦਰ ਇਸਤਰੀਆਂ, ਫੁੱਲਾਂ ਦੀ ਮਾਲਾ, ਮਾਲੀ ਸੇਵਾ ਕਰਨ ਵਾਲੇ ਹਾਥੀ, ਘੋੜੇ, ਲਸ਼ਕਰ ਤੇ ਬਾਜੇ ਹੋਣ, ਸ਼ਾਹੀ ਠਾਠ ਹੋਵੇ, ਪਰ ਜੇ ਉਹ ਪਰਮਾਤਮਾ ਦੀ ਭਗਤੀ ਨਹੀਂ ਕਰਦਾ ਤਾਂ ਉਹ ਕਿਸੇ ਕੰਮ ਨਹੀਂ। ਨਾਥ ਜੋਗੀ ਹੋ ਕੇ ਸਿੱਧੀਆਂ ਨੂੰ ਪ੍ਰਾਪਤ ਕਰਦਾ ਹੈ, ਕਈ ਤਰ੍ਹਾਂ ਦੇ ਤਮਾਸ਼ੇ ਕਰਦਾ, ਰਾਜਾ ਬਣ ਜਾਂਦਾ, ਪਰ ਉਹ ਭਗਵਾਨ ਸ਼ਕਤੀ ਬਿਨਾਂ ਸੁਖੀ ਨਹੀਂ ਹੋ ਸਕਦਾ। ਕਈ ਥੋੜ੍ਹੇ ਜਿਹੇ ਪਿੰਡਾਂ ਦੇ ਮਾਲਕ ਰਾਜ ਖਾਨ ਹਨ, ਉਹਨਾਂ ਦੇ ਹਿਰਦੇ ਵਿੱਚ ਹੰਕਾਰ ਹੈ। ਉਹ ਜਿਸ ਨੂੰ ਬੁਲਾਉਂਦੇ ਹਨ ਉਸੇ ਨੂੰ ਅਵੇ ਤਵੇ ਕਰਕੇ ਬੁਲਾਉਂਦੇ ਹਨ। ਇਸ ਨਾਲ ਉਹਨਾਂ ਦੀ ਸ਼ਾਨ ਨਹੀਂ ਵੱਧਦੀ, ਸਗੋਂ ਘਟਦੀ ਹੈ, ਕਿਉਂਕਿ ਉਹਨਾਂ ਨੇ ਗੁਰੂ ਦਾ ਉਪਦੇਸ਼ ਨਹੀਂ ਸੁਣਿਆ ਹੋਇਆ ਹੁੰਦਾ। ਚੰਗਾ ਇਹੋ ਹੈ ਕਿ ਪੁਰਸ਼ ਹੰਕਾਰ, ਲਾਲਚ, ਮਮਤਾ ਨੂੰ ਛੱਡੇ ਤੇ ਜੀਵਨ ਸਵਾਰਨ ਵਾਸਤੇ ਗੁਰੂ ਦੇ ਉਪਦੇਸ਼ ਨੂੰ ਸੁਣੇ।
ਇਸੇ ਨਾਲ ਪਾਰ ਉਤਾਰਾ ਹੋ ਸਕਦਾ ਹੈ। ਮਿੱਠੀ ਰਸੀਲੀ ਤੇ ਪੀਤੀ ਭਰੀ ਸੁਰ ਵਿੱਚ ਜਦੋਂ ਮਿਹਰਾਂ ਦੇ ਦਾਤੇ ਨੇ ਇਹ ਸ਼ਬਦ ਗਾਇਆ ਤਾਂ ਨਾਥ ਦੁਆਰੇ ਦੇ ਸਾਰੇ ਪੁਰਸ਼, ਜਨਾਨੀਆਂ, ਮਰਦ ਤੇ ਬੱਚੇ ਗੁਰੂ ਜੀ ਦੇ ਕੋਲ ਆ ਗਏ। ਜਦੋਂ ਮਹਾਰਾਜ ਨੇ ਇਸ ਸ਼ਬਦ ਨੂੰ ਉਚਾਰਿਆ, ਪੰਛੀ ਵੀ ਮਸਤ ਹੋ ਕੇ ਸੁਣਨ ਲੱਗੇ। ਨਾਥ ਤੇ ਹੰਕਾਰ ਨਾਲ ਅੱਗੇ ਤੁਰ ਗਿਆ, ਜਿਸ ਦੇ ਹਿਰਦੇ ਵਿੱਚ ਮੰਦੇ ਕਰਮ ਦੇ ਵਿਚਾਰ ਸਨ ਤੇ ਜਿਸ ਦੀਆਂ ਅੱਖਾਂ ਵਿੱਚ ਇੱਕ ਸੁੰਦਰ ਇਸਤਰੀ ਦਾ ਚਿੱਤਰ ਸੀ, ਉਹ ਵੀ ਬੇਚੈਨ ਜਿਹਾ ਹੋਇਆ ਹੋਇਆ ਪਿੱਛੇ ਮੁੜ ਆਇਆ। ਜਿਹੜਾ ਉਹ ਨਾਥ ਸੀ ਨਾ, ਸਤਿਗੁਰੂ ਦੇ ਬਚਨ ਸੁਣ ਕੇ ਪਿੱਛੇ ਮੁੜ ਆਇਆ ਸਾਧ ਸੰਗਤ। ਤੇ ਉਹਦੀ ਜਿਹੜੀ ਸੁਤਾ ਸੀ ਉਹ ਮੰਦੇ ਕਰਮਾਂ ਵੱਲ ਸੀ। ਜਦੋਂ ਬੰਦਾ ਮੰਦੇ ਕਰਮਾਂ ਵੱਲ ਸੁਤਾ ਹੋਵੇ ਨਾ, ਉਹਦਾ ਬਾਣੀ ਵੱਲ ਚਿੱਤ ਨਹੀਂ ਲੱਗਦਾ। ਉਹ ਆਪਦੇ ਹੀ ਕੰਮ ਧੰਦਿਆਂ ਦੇ ਵਿੱਚ ਰੁੱਝ ਜਾਂਦਾ, ਐਸਾ ਰੁੱਝ ਜਾਂਦਾ ਕਿ ਉਹਨੂੰ ਬਾਣੀ ਭੁੱਲ ਜਾਂਦੀ ਹੈ, ਸਤਿਗੁਰੂ ਦੀ ਕਥਾ ਵਿਚਾਰ ਭੁੱਲ ਜਾਂਦੀ ਹੈ, ਚੰਗੇ ਇਨਸਾਨ ਭੁੱਲ ਜਾਂਦੇ ਹੈ। ਉਹ ਮੁੜਿਆ ਆ, ਉਹ ਕੋਲ ਖਲੋਤਾ ਸ਼ਬਦ ਸੁਣਦਾ ਰਿਹਾ ਨਾਥ। ਜਿਉਂ-ਜਿਉਂ ਸ਼ਬਦ ਸੁਣਦਾ ਗਿਆ, ਤਿਉਂ-ਤਿਉਂ ਉਹਦੇ ਵਿੱਚੋਂ ਮਾੜੇ ਖਿਆਲ ਦੂਰ ਹੁੰਦੇ ਗਏ। ਉਸਦਾ ਸਰੀਰ ਠੰਡਾ ਹੋਣ ਲੱਗਿਆ, ਕਾਮ ਵਾਸ਼ਨਾ ਖੂਨ ਵਿੱਚੋਂ ਖਤਮ ਹੋਣ ਲੱਗੀ। ਉਹਦੀਆਂ ਅੱਖਾਂ ਦੇ ਅੱਗੇ ਉਹਦੇ ਕੀਤੇ ਹੋਏ ਕੁਕਰਮ, ਭੈੜੀਆਂ ਸੁਰਤਾਂ ਜਿਹੜੀਆਂ ਬਣਾ ਕੇ ਨਜ਼ਰ ਆਉਂਦੀਆਂ ਸੀ, ਉਹ ਭੈ ਭੀਤ ਹੋ ਗਈਆਂ। ਜਿਹੜੀਆਂ ਉਹਦੇ ਮਨ ਦੇ ਵਿੱਚ ਬੁਲਬੁਲੇ ਉੱਡ ਰਹੇ ਸੀ ਨਾ, ਮੈਂ ਉੱਥੇ ਜਾਣਾ, ਇੱਥੇ ਜਾਣਾ, ਆਹ ਕਰਨਾ, ਉਹ ਸਭ ਅਲੋਪ ਹੋਣ ਲੱਗੇ। ਜਦੋਂ ਸ਼ਬਦ ਦੀ ਸਮਾਪਤੀ ਹੋਈ ਤਾਂ ਉਸ ਦਾ ਸਿਰ ਆਪਣੇ ਆਪ ਹੀ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਨਾਥ ਦਾ। ਉਹ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਉਪਦੇਸ਼ ਨੂੰ ਸੁਣਿਆ, ਮੰਦੇ ਕਰਮਾਂ ਸ਼ਿੰਗਾਰ ਨੂੰ ਛੱਡ ਕੇ ਗੁਰੂ ਦਾ ਸਿਮਰਨ ਕਰਨ ਲੱਗਿਆ। ਜਿੱਥੇ ਲੋਕਾਂ ਕੋਲੋਂ ਸੇਵਾ ਕਰਾਉਂਦਾ ਸੀ, ਉੱਥੇ ਲੋਕਾਂ ਦੀ ਸੇਵਾ ਕਰਨ ਲੱਗ ਪਿਆ। ਐਸੀ ਸਤਿਗੁਰ ਦੀ ਬਾਣੀ ਹੈ, ਉਹ ਤਾਂ ਰੀਠੇ ਮਿੱਠੇ ਕਰ ਦਿੰਦੀ ਹੈ। ਜਿੱਥੇ ਸੂਈ ਨਾ ਚੁੱਭਦੀ ਹੋਵੇ, ਸੂਈ ਚੁੱਭ ਜਾਂਦੀ ਹੈ, ਐਸਾ ਨਰਮ ਹੋ ਜਾਂਦਾ ਇਨਸਾਨ। ਸਤਿਗੁਰੂ ਜੀ ਦੀ ਬਾਣੀ ਨੂੰ ਸੁਣ ਕੇ, ਬਚਨ ਵਿਚਾਰ ਸੁਣ ਕੇ ਮਹਾਰਾਜ ਦੇ, ਭੈੜੇ ਕਰਮ ਆ ਉਹ ਸਰੀਰ ਦੇ ਵਿੱਚੋਂ ਉੱਡ ਜਾਂਦੇ ਆ। ਅਜਮੇਰ ਵਿੱਚ ਪੀਰਾਂ ਦੇ ਨਾਲ ਗੋਸ਼ਟੀ ਮਹਾਰਾਜ ਦੀ, ਫੇਰ ਹੋਰ ਅੱਗੇ ਹੋ ਗਏ ਮਹਾਰਾਜ। ਹੁਣ ਰਾਜਪੂਤਾਨੇ ਵਿੱਚ ਅਜਮੇਰ ਇੱਕ ਕਮਿਸ਼ਨ ਹੀ ਹੈ। ਅੱਜ ਤਕੜਾ ਸ਼ਹਿਰ ਹੈ ਉਹ, ਪਰ ਕਦੀ ਛੋਟਾ ਜਿਹਾ ਨਗਰ ਹੁੰਦਾ ਸੀ। ਇਹ ਸ਼ਹਿਰ ਖੁਸ਼ਕ ਪਹਾੜੀਆਂ ਵਿੱਚ ਵਸਿਆ ਹੋਇਆ ਹੈ।
ਸਭ ਤੋਂ ਉੱਚੀ ਪਹਾੜੀ ਉੱਤੇ ਪੀਰ ਮਈਉਦੀਨ ਚਿਸ਼ਤੀ ਦਾ ਰੋਜ਼ਾ ਹੈ। ਚਿਸ਼ਤੀ ਇੱਕ ਕਰਾਮਾਤੀ ਸੂਫੀ ਫਕੀਰ ਹੋਇਆ ਹੈ। ਇਸ ਖਾਨਗਾਹ ਦੇ ਆਸਰੇ ਇਸਲਾਮ ਦਾ ਬਹੁਤ ਪ੍ਰਚਾਰ ਹੋਇਆ ਹੈ। ਗੁਰੂ ਨਾਨਕ ਦੇਵ ਜੀ ਮਾਰਵਾੜ ਦੇ ਵਿੱਚ ਦੀ ਹੁੰਦੇ ਹੋਏ ਅਜਮੇਰ ਆ ਪੁੱਜੇ, ਇਸ ਖਿਆਲ ਨਾਲ ਕਿ ਮੁਸਲਮਾਨ ਪੀਰਾਂ ਨਾਲ ਗਿਆਨ ਚਰਚਾ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਹੁੰਚਣ ਤੋਂ ਸਾਲ ਕੁ ਪਹਿਲਾਂ ਪੀਰਾਂ ਨੇ ਅਜਮੇਰ ਦੇ ਹਿੰਦੂ ਪੁਜਾਰੀਆਂ ਨੂੰ ਮੁਸਲਮਾਨ ਬਣਾ ਲਿਆ ਸੀ। ਚਿਸ਼ਤੀ ਦੇ ਰੰਜੇ ਦੇ ਪੁਜਾਰੀ ਪੀਰ ਉਸ ਸਮੇਂ ਪੀਰ ਅਲਾਉਦੀਨ ਅਤੇ ਸ਼ਮਸਦੀਨ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਨਿਰਾਲੇ ਬਾਣੇ ਵਾਲਾ ਇੱਕ ਹਿੰਦੂ ਫਕੀਰ ਆਇਆ, ਉਹ ਨਾ ਹਿੰਦੂ ਧਰਮ ਨੂੰ ਮੰਨਦਾ ਤੇ ਨਾ ਇਸਲਾਮ ਨੂੰ, ਸਗੋਂ ਹੋਰ ਹੀ ਕੁਝ ਦੱਸਦਾ ਹੈ। ਉਹ ਆਖਦਾ ਹੈ ਕਿ ਉਹ ਨਾਨਕ ਹੈ, ਨਿਰੰਕਾਰ ਖੁਦਾ ਨੇ ਉਸ ਨੂੰ ਜਗਤ ਵਿੱਚ ਭੇਜਿਆ ਹੈ। ਪਰ ਅਲਾਉਦੀਨ ਤੇ ਸ਼ਮਸਦੀਨ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਉਸ ਸਥਾਨ ਪਰ ਆਏ ਜਿੱਥੇ ਸਤਿਗੁਰੂ ਜੀ ਬੈਠੇ ਸਨ। ਸ਼ਮਸਦੀਨ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, ਹੇ ਬੰਦੇ, ਤੂੰ ਕੌਣ ਹੈ? ਕਿਸ ਦੇਸ਼ ਦਾ ਰਹਿਣ ਵਾਲਾ ਹੈ? ਕੀ ਤੇਰਾ ਧਰਮ ਹੈ? ਗੁਰੂ ਜੀ ਬੋਲਦੇ ਆ, ਕਹਿੰਦੇ ਪੰਜਾਬ ਵਿੱਚ ਮੇਰਾ ਜਨਮ ਹੋਇਆ, ਸਾਰਾ ਜਗਤ ਮੇਰਾ ਘਰ ਹੈ, ਖੁਦਾ ਦਾ ਮੈਂ ਬੰਦਾ ਹਾਂ, ਖੁਦਾ ਦੇ ਹੁਕਮ ਨਾਲ ਜਗਤ ਵਿੱਚ ਵਿਚਰਦਾ ਫਿਰਦਾ ਮੈਂ। ਮਨੁੱਖ ਸੇਵਾ, ਮਨੁੱਖ ਨੂੰ ਖੁਦਾਈ ਭਗਤੀ ਦਾ ਸਹੀ ਰਾਹ ਦੱਸਣਾ ਮੇਰਾ ਧਰਮ ਹੈ। ਮਨੁੱਖ ਜੋ ਸੱਚ ਬੋਲ ਨੇਕੀ ਕਰੇ, ਸੱਚੇ ਬੋਲ ਬੋਲੇ, ਨੇਕੀ ਕਰੇ, ਧਰਮ ਦੀ ਕਿਰਤ ਕਰੇ, ਜੇ ਕਿਸੇ ਨੂੰ ਧੋਖਾ ਨਾ ਦੇਵੇ, ਉਹ ਮੇਰਾ ਧਰਮ ਭਾਈ ਹੈ। ਪਰ ਅਲਾਉਦੀਨ ਕਹਿਣ ਲੱਗਾ, ਕਹਿੰਦਾ ਬੰਦਾ ਤਾਂ ਚੰਗਾ ਪ੍ਰਤੀਤ ਹੁੰਦਾ ਹੈ, ਇਹਦਾ ਧਰਮ ਵੀ ਇਸਲਾਮ ਨਾਲ ਮਿਲਦਾ ਜੁਲਦਾ ਹੈ, ਲਿਬਾਸ ਮੁਸਲਮਾਨ ਫੱਕਰਾਂ ਵਰਗਾ ਹੈ। ਜੇ ਮੁਸਲਮਾਨ ਹੋ ਜਾਵੇ ਤਾਂ ਸਾਰੇ ਹਿੰਦ ਵਿੱਚ ਇਸਲਾਮ ਦਾ ਝੰਡਾ ਝੂਲੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਸੰਬੋਧਨ ਕਰਕੇ ਕਹਿੰਦੇ, ਭਾਈ ਮੈਂ ਇੱਕ ਗੱਲ ਆਖਾਂ, ਜੇ ਗੁੱਸਾ ਨਾ ਕਰੋ ਤਾਂ। ਗੁਰੂ ਜੀ ਹੱਸ ਕੇ ਬੋਲੇ, ਕਹਿੰਦੇ ਪੁਰਸ਼ਾ, ਅਸੀਂ ਨਹੀਂ ਗੁੱਸਾ ਕਰਦੇ, ਜੋ ਦਿਲ ਵਿੱਚ ਉਹ ਆਖ ਸੁਣਾ। ਅਲਾਉਦੀਨ ਬੋਲਦਾ, ਕਹਿੰਦਾ ਪੀਰ ਚਿਸ਼ਤੀ ਦਾ ਰੋਜ਼ਾ ਹੈ, ਪੀਰ ਜੀ ਕਰਾਮਾਤ ਵਾਲੇ ਫਕੀਰ ਹੋਏ ਹਨ, ਖੁਦਾ ਦੀ ਉਹਨਾਂ ਉੱਤੇ ਬਹੁਤ ਮਿਹਰ ਹੈ। ਮੈਂ ਆਖਦਾ ਸਭ ਤੋਂ ਚੰਗਾ ਮਤ ਇਸਲਾਮ ਹੈ, ਜੇ ਆਪ ਇਸਲਾਮ ਵਿੱਚ ਆ ਜਾਵੋ ਤਾਂ ਚੰਗਾ ਹੈ। ਹੁਣ ਗੁਰੂ ਜੀ ਬੋਲਦੇ ਆ, ਕਹਿੰਦੇ ਇਸਲਾਮ ਵਿੱਚ ਆਉਣਾ, ਮੁਸਲਮਾਨ ਬਣਨਾ ਜਾਂ ਲੋਕਾਂ ਨੂੰ ਮੁਸਲਮਾਨ ਬਣਾਉਣ ਵਿੱਚ ਆਪ ਮਾਣ ਸਮਝਦੇ ਜੇ, ਪਰ ਆਪ ਤਾਂ ਤੁਸੀਂ ਮੁਸਲਮਾਨ ਨਹੀਂ, ਮੁਸਲਮਾਨ ਹੋਣਾ ਤਾਂ ਬਹੁਤ ਔਖਾ ਹੈ।
ਮਹਾਰਾਜ ਜਦੋਂ ਇਹ ਗੱਲਾਂ ਉਹਨਾਂ ਨੂੰ ਕਹੀਆਂ, ਉਹ ਹੈਰਾਨ ਹੋ ਕੇ ਪੁੱਛਦੇ, ਕਹਿੰਦੇ ਹੈਰਾਨਗੀ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਦੇਖ ਕੇ, ਕਿਉਂ ਅਸੀਂ ਮੁਸਲਮਾਨ ਨਹੀਂ? ਹੋਰ ਕਿਸ ਤਰ੍ਹਾਂ ਦੇ ਮੁਸਲਮਾਨ ਹੁੰਦੇ ਆ? ਗੁਰੂ ਜੀ ਨੇ ਮਰਦਾਨੇ ਵੱਲ ਇਸ਼ਾਰਾ ਕੀਤਾ, ਮਰਦਾਨੇ ਰਬਾਬ ਦੀਆਂ ਤਾਰਾਂ ਛੇੜ ਤੇ ਬਾਣੀ ਆਈ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਲਾਹੀ ਨਾਦ ਛੇੜਿਆ, ਮੌਲਾ ਦੇ ਰੰਗ ਵਿੱਚ ਰਤੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਮਹਾਰਾਜ ਕਹਿੰਦੇ, ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਅਵਲ ਅਲਾਉ ਅਦੀਨ ਕਰ ਮਿੱਠਾ ਮਸ਼ਕਲ ਮਾਨਾ ਮਾਲ ਮਸਾਵੈ। ਹੋਏ ਮੁਸਲਮ ਦੀਨ ਮਹਾਣੇ ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਵੈ। ਤਉ ਨਾਨਕ ਸਰਬ ਜੀਆਂ ਮਿਹਰ ਮਿੰਨਤ ਹੋਈ ਤਾਂ ਮੁਸਲਮਾਨ ਕਹਾਵੈ। ਹੁਣ ਮਹਾਰਾਜ ਨੇ ਬਾਣੀ ਦੇ ਰਾਹੀਂ ਉਹਨਾਂ ਨੂੰ ਸਮਝਾਇਆ। ਮਹਾਰਾਜ ਕਹਿੰਦੇ, ਸੁਣੋ ਪੀਰੋ ਤੇ ਬਾਕੀ ਦੇ ਪੁਰਸ਼ੋ ਸੁਣ ਲਓ, ਮੁਸਲਮਾਨ ਅਖਵਾਉਣਾ ਅਤ ਕਠਨ ਹੈ। ਉਹ ਆਦਮੀ ਮੁਸਲਮਾਨ ਅਖਵਾ ਸਕਦਾ ਜਿਸ ਵਿੱਚ ਹੇਠ ਲਿਖੀਆਂ ਸਿਫਤਾਂ ਹੋਣ। ਕਹਿੰਦੇ ਕਿ ਦੂਸਰਾ, ਸਭ ਤੋਂ ਪਹਿਲਾਂ ਔਲੀਆ, ਫਕੀਰਾਂ ਤੇ ਸੰਤਾਂ ਦੇ ਬਚਨਾਂ ਨੂੰ ਸੁਣ ਕੇ ਉਹਨਾਂ ਉੱਤੇ ਅਮਲ ਕਰੇ। ਜਪ ਤਪ ਆਦਿਕ ਸਾਧਨਾਂ ਨਾਲ ਖੁਦਾ ਨੂੰ ਮਿਲਣ ਦਾ ਯਤਨ ਕਰੇ। ਆਤਮਾ ਜੋ ਹੰਕਾਰ ਤੇ ਕਾਮ ਕ੍ਰੋਧ ਨਾਲ ਮੈਲੀ ਹੋ ਚੁੱਕੀ ਹੈ, ਉਸ ਨੂੰ ਖੁਦਾ ਦੀ ਬੰਦਗੀ ਨਾਲ ਸਾਫ਼ ਕਰੇ। ਤੀਸਰਾ ਮਹਾਰਾਜ ਕਹਿੰਦੇ, ਉਹਨਾਂ ਫਕੀਰਾਂ ਤੇ ਸੰਤਾਂ ਕੋਲੇ ਜਾਵੇ ਜੋ ਆਪ ਤਰਨ ਯੋਗ ਹਨ ਤੇ ਹੋਰਨਾਂ ਨੂੰ ਭਵ ਸਾਗਰ ਪਾਰ ਕਰਾ ਕੇ ਉਸ ਸਰਬ ਸ਼ਕਤੀਮਾਨ ਖੁਦਾ ਦੀ ਦਰਗਾਹ ਵਿੱਚ ਲੈ ਜਾ ਸਕਦੇ ਹੋਣ। ਚੌਥਾ ਮਹਾਰਾਜ ਕਹਿੰਦੇ, ਰੱਬ ਪਰਮਾਤਮਾ ਦੀ ਰਜਾਈ ਨੂੰ ਮੰਨੇ, ਇਹੋ ਸਮਝੇ ਜੋ ਵਾਹਿਗੁਰੂ ਕਰਦਾ ਉਹ ਠੀਕ ਕਰਦਾ ਹੈ। ਦੁੱਖ ਤੰਗੀ ਵੇਲੇ ਖੁਦਾ ਨੂੰ ਬੁਰਾ ਭਲਾ ਨਾ ਆਖੋ। ਪੰਜਵਾਂ ਮਹਾਰਾਜ ਕਹਿੰਦੇ, ਬਿਨਾਂ ਪੱਖਪਾਤ ਦੇ ਸਾਰੇ ਪੁਰਸ਼ ਪੰਛੀਆਂ ਪਸ਼ੂਆਂ ਉੱਤੇ ਦਇਆ ਕਰਨ ਵਾਲਾ ਹੋਵੇ। ਇਹ ਨਹੀਂ ਕਿ ਮੁਸਲਮਾਨ ਹੋ ਕੇ ਦੂਸਰੇ ਮੱਤਾਂ ਵਾਲੇ ਮਨੁੱਖਾਂ ਨੂੰ ਤਲਵਾਰ ਦੀ ਘਾਟ ਤਾਰੀ ਜਾਵੇ, ਕਿਉਂਕਿ ਸਾਰੇ ਖੁਦਾ ਦੇ ਬੰਦੇ ਹਨ। ਇੱਕ ਖੁਦਾ ਨੇ ਸਭ ਨੂੰ ਉਤਪੰਨ ਕੀਤਾ, ਜਨਮ ਦਿੱਤਾ, ਸਾਰੇ ਜੀਵ ਹਨ। ਇੰਨੇ ਭੁਲੇਖੇ ਚਿੱਤ ਵਿੱਚੋਂ ਦੂਰ ਕਰਨ ਵਾਲਾ ਸੱਚਾ ਮੁਸਲਮਾਨ ਹੋ ਸਕਦਾ ਹੈ। ਇਹ ਸਿਫਤਾਂ ਤੁਸਾਂ ਵਿੱਚ ਨਹੀਂ। ਤੁਸੀਂ ਤਾਂ ਮੈਨੂੰ ਦੇਖ ਕੇ ਕ੍ਰੋਧਵਾਨ ਹੋ ਗਏ ਸੀ, ਮੁਸਲਮਾਨ ਹੋ ਕੇ ਹੋਰ ਧਰਮਾਂ ਵਾਲਿਆਂ ਨੂੰ ਘਿਰਣਤਾ ਨਿਗਾਹ ਨਾਲ ਤੁਸੀਂ ਦੇਖਦੇ ਆ, ਤਲਵਾਰ ਦੇ ਜ਼ੋਰ ਇਸਲਾਮ ਦਾ ਪ੍ਰਚਾਰ ਕਰਦੇ ਆ ਤੇ ਕਰਵਾਉਂਦੇ ਆ। ਜੇ ਗੱਲਾਂ ਨਹੀਂ ਹੋ ਸਕਦੀਆਂ, ਜੇ ਸ਼ਰ੍ਹਾ ਬਾਰੇ ਆਖੋ ਤਾਂ ਸੱਚੀ ਸ਼ਰ੍ਹਾ ਇਹ ਹੈ ਕਿ ਦੂਸਰਾ ਸ਼ਬਦ ਉਚਾਰਨ ਕੀਤਾ ਮਹਾਰਾਜ ਨੇ। ਮਹਾਰਾਜ ਕਹਿੰਦੇ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ ਹੋਵੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਮਾਜ਼, ਤਸੱਬੀ ਜਾਂ ਤਿਸ ਭਾਵਸੀ ਨਾਨਕ ਰੱਖੇ ਲਾਜ। ਮਹਾਰਾਜ ਕਹਿੰਦੇ, ਦਇਆ ਦੀ ਮਸੀਤ ਹੋਵੇ, ਸਿਦਕ ਜਾਂ ਭਰੋਸੇ ਦਾ ਮੁਸੱਲਾ ਸਫ ਹੋਵੇ, ਹੱਕ ਦਾ ਮਾਲ ਖਾਣ ਨੂੰ ਹਲਾਲ ਸਮਝੋ, ਹੱਕ ਦੀ ਕੁਰਾਨ ਹੋਵੇ। ਸੁੰਨਤ ਕਰਾਉਣ ਵਾਲਾ ਭਾਵ ਹੈ ਸ਼ਰਮ ਤੇ ਜੱਤ ਸੱਤ ਰੱਖਣਾ, ਪਰ ਇਸਤਰੀ ਪਿੱਛੇ ਨਾ ਦੌੜੋ। ਮਿੱਠੇ ਸੁਭਾਅ ਦਾ ਰੋਜ਼ਾ ਹੋਵੇ ਤਾਂ ਭਾਈ ਮੁਸਲਮਾਨ ਅਖਵਾ ਸਕਦਾ ਹੈ। ਕਰਮ ਚੰਗੇ ਕਰੇ, ਜੇ ਕਰਮ ਚੰਗੇ ਹੋਣ ਤਾਂ ਸਮਝੋ ਮੱਕੇ ਦੀ ਯਾਤਰਾ ਹੋ ਗਈ ਹੈ। ਪੀਰ ਇਸੇ ਵਿੱਚ ਖੁਦਾ ਨੂੰ ਹਾਜ਼ਰ ਨਾਜ਼ਰ ਤੇ ਸੱਚਾ ਸੁੱਚਾ ਸਮਝੇ, ਗਰੀਬਾਂ ਤੇ ਮਾੜਿਆਂ ਉੱਤੇ ਦਇਆ ਕਰੇ। ਜੇ ਇੰਨੀਆਂ ਗੱਲਾਂ ਨਹੀਂ ਕਰਦਾ ਤਾਂ ਉਹ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਜਿਹੜੀ ਮਾਲਾ ਤੇ ਤਸੱਬੀ ਆ, ਇਹੋ ਹੈ ਕਿ ਸ਼ਾਂਤ ਸੁਭਾਅ ਰਹੇ, ਕਿਸੇ ਜੀਵ ਉੱਤੇ ਕ੍ਰੋਧ ਨਾ ਕਰੇ। ਇਹ ਸੱਤਿਆ ਤੇ ਉਪਦੇਸ਼ ਨੂੰ ਸੁਣ ਕੇ ਪੀਰਾਂ ਦੀ ਨਿਸ਼ਾ ਹੋ ਗਈ। ਜਿੱਤਣ ਆਏ ਆਪ ਜਿੱਤੇ ਗਏ। ਉਹਨਾਂ ਗੁਰੂ ਜੀ ਨੂੰ ਸਜਦਾ ਕੀਤਾ, ਚਰਨਾਂ ਵਿੱਚ ਡਿੱਗੇ। ਕਈ ਦਿਨ ਧਾਰਮਿਕ ਵਿਚਾਰਾਂ ਹੁੰਦੀਆਂ ਰਹੀਆਂ, ਸਤਿਗੁਰੂ ਜੀ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਰਹੇ ਉਹ ਪੀਰ। ਤੇ ਸਤਿਗੁਰੂ ਜੀ ਨੇ ਇਹਨਾਂ ਉਦਾਸੀਆਂ ਦੇ ਵਿੱਚ ਬਹੁਤ ਬੰਦਿਆਂ ਨੂੰ ਤਾਰਿਆ। ਜਿਹੜੇ ਬੰਦੇ ਕੁਰਾਹੇ ਪਏ ਹੋਏ ਸੀ, ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਲੜ ਲਾਇਆ ਬਾਣੀ ਦੇ। ਜੇ ਮੁਸਲਮਾਨ ਆ ਤਾਂ ਮੁਸਲਮਾਨ ਪੱਕੇ ਰਹੋ, ਜੇ ਹਿੰਦੂ ਆ ਤਾਂ ਹਿੰਦੂ ਰਹੋ। ਤੇ ਸਿੱਖ ਬਣਾਏ ਮਹਾਰਾਜ ਨੇ। ਜੋ ਕਥਾ ਵਿਚਾਰ ਇੱਥੋਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।